ਹਾਂਜੀ, ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਗੁੱਡ ਮਾਰਨਿੰਗ। ਤੇ ਕਿਵੇਂ ਹੋ ਤੁਸੀਂ ਸਭ ਠੀਕ ਠਾਕ? ਮੈਂ ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਬੱਚਿਆਂ ਦੀ ਹੋਣ ਦੀ ਜੀ ਅੰਦਰ ਲੜਾਈ, ਇਹ ਮੈਨੂੰ ਨਹੀਂ ਪਤਾ ਕਿਹੜੀ ਗੱਲ ਹੋਣ ਡਈ, ਕਿਹੜੀ ਗੱਲੋਂ ਲੜਨ ਡੇ ਹੋਏ?
ਏਦਾਂ ਨਿੱਕੀ ਨਿੱਕੀ ਗੱਲਾਂ ਤੇ ਇਹਨਾਂ ਨੂੰ ਮੈਂ ਕਿਹਾ ਕਿ ਪੇਪਰ ਹੈ ਹੁਣ ਤੇ ਟੀਵੀ ਟੂਵੀ ਦਾ ਕਰੋ ਖਹਿੜਾ ਛੱਡੋ।
ਹਾਂ।
ਜਿੱਦਾਂ ਕੰਪਿਊਟਰ ਬੰਦ ਕਰਵਾਇਆ ਨਾ ਇਹਨਾਂ ਦਾ, ਮੈਂ ਕੰਪਿਊਟਰ ਸੂਹ ਸਾਹ ਲਾ ਕੇ ਰੱਖਤਾ, ਏਦਾਂ ਮੈਂ ਇਹਨਾਂ ਦਾ ਟੀਵੀ ਨਾ ਲਵਾ ਲੈਣਾ ਹੁਣ ਮੇਰੇ ਕੋਲ।
ਹਾਂਜੀ।
ਮੈਂ ਕਹਿਣ ਡਈ ਕਿ ਪੜ੍ਹਨ ਵੱਲ ਧਿਆਨ ਦਿਓ, ਪੇਪਰ ਸਿਰ ਤੇ ਆ ਗਏ ਆ, ਉਧਰ ਨਹੀਂ ਧਿਆਨ ਦਿੰਦੇ ਤੇ
ਮੈਂ ਮੋਬਾਈਲ ਕਰਦੇ।
ਹਾਂਜੀ।
ਆ ਖੇਡਾਂ ਮੱਲਾਂ ਵੱਲ ਧਿਆਨ ਆ,
ਤੇ ਗਾਇਜ਼ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਵੀਡੀਓ ਕਰ ਦਿਓ।
ਟੀਵੀ ਵੱਲ ਧਿਆਨ ਆ, ਬਸ ਟੀਵੀ ਵੇਖ ਲਓ। ਟੀਵੀ ਦਾ ਮੈਂ ਕਿਹਾ ਵਾ ਟੀਵੀ ਵੇਖਣ ਦਊਂਗੀ ਕੋਈ 10-15 ਮਿੰਟ ਵੇਖ ਲੈ ਦਿਨੇ, ਕਿ ਸਕੂਲੋਂ ਆਣ ਕੇ ਰੋਟੀ ਖਾਣ ਲੱਗੇ ਵੇਲੇ, ਰਾਤ ਨੂੰ ਰੋਟੀ ਖਾਣ ਲੱਗੇ ਵੇਲੇ ਬਸ।
ਪਤਾ ਨਹੀਂ ਫਿਰ। ਹਾਏ, ਮੇਰੇ ਉੱਪਰੋਂ ਇਧਰੋਂ।
ਠੰਡ ਹੈਗੀ ਆ ਤੇ ਕੋਟੀਆਂ ਨਹੀਂ ਪਾਉਣੀਆਂ, ਕੋਟੀਆਂ ਨਹੀਂ ਪਾਉਣੀਆਂ, ਪਤਾ ਠੰਡੋ ਵਾ।
ਕੌਣ ਕਹਿੰਦਾ ਕੋਟੀ ਨਹੀਂ ਪਾਉਣੀ ਆ?
ਨਿੱਕੀ।
ਨਿੱਕੋ ਕਹਿੰਦੀ ਆ।
ਨਿੱਕੀ ਨੂੰ ਮੈਂ ਟੀ-ਸ਼ਰਟ ਪਾ ਦਿੰਦੀ ਇੱਕੋ ਹੀ ਤੇ ਕਹਿਣਾ ਚੱਲ, ਤੇ ਜਦੋਂ ਮੇਰੇ ਲਾਗੇ ਆਈ ਕਿ ਮੰਮਾ ਠੰਡੋ ਲੱਗਦੀ, ਫਿਰ ਇਹਨੂੰ ਮੈਂ ਕਹਿਣਾ ਵੀ ਉੱਥੇ ਚੱਲ ਪਰੇ ਲੱਗਦਾ ਹੈ।
ਇਹਨੂੰ ਕੋਟਨ ਦੀ। ਹਾਂ। ਚਲੋ ਠੀਕ ਹੈ ਫਿਰ, ਇਹਨਾਂ ਦਾ ਤਾਂ ਚੱਲਣ ਡਿਆ ਜੇ ਹਿਸਾਬ ਕਿਤਾਬ ਕੋਟੀਆਂ ਕਾਟੀਆਂ ਦਾ, ਤੇ ਮੇਰਾ ਹਿਸਾਬ ਕਿਤਾਬ ਮੈਂ ਫਿਰ ਦੁੱਧ ਲਿਆਵਾਂ ਜਾ ਕੇ।
ਦੁੱਧ ਲਿਆ। ਹਾਂ, ਠੀਕ ਹੈ, ਉੱਪਰ ਚੱਲ ਗਿਆ, ਉੱਪਰ ਚੱਲ ਗਿਆ, ਉੱਪਰ ਚੱਲ ਗਿਆ।
ਹਾਂ, ਚਲੋ ਠੀਕ ਆ, ਮਿਲਦੇ ਹਾਂ ਬਾਅਦ ਚ।
ਹਾਂਜੀ, ਤੇ ਸਵੇਰੇ ਦਲਾਲ ਹੋਣਾਂ ਨੇ ਕਰਤਾ ਸੀ ਵਲੋਗ ਸ਼ੁਰੂ, ਤੇ ਇਹਨਾਂ ਦੀ ਵਰਦੀਆਂ ਵਰਦੀਆਂ ਗਈਆਂ ਸੁੱਕ, ਤੇ ਹੁਣ ਇਹਨਾਂ ਨੂੰ ਯੂਨੀਫਾਰਮਾਂ ਕਰਦੀ ਪਈ ਆ ਪ੍ਰੈਸ, ਤੇ ਸਵੇਰੇ ਸਕੂਲ ਹੈ ਇਹਨਾਂ ਦਾ। ਤੇ ਦਲਾਜ ਹੁਣ ਚੱਲੇ ਬਾਜ਼ਾਰ ਨੂੰ ਸਬਜ਼ੀ ਲੈਣ, ਕੋਈ ਸਬਜ਼ੀ ਸੁਬਜ਼ੀ ਬਣਾਉਣੇ ਆ, ਸਬਜ਼ੀ ਨਹੀਂ ਲਿਆਂਦੀ, ਤੇ ਇਹ ਆਖਣ ਡੇ ਚਲੋ ਮੈਂ ਲੈ ਆਉਣਾ ਵਾ ਸਬਜ਼ੀ। ਤੇ ਬਾਹਰ ਆਪਣੇ ਮਿਸਤਰੀ ਲੱਗੇ ਹੋਏ ਆ, ਉਹਨਾਂ ਨੂੰ ਚਾਹ ਦੇ ਦਿੱਤੀ ਨਾ ਬਣਾ ਕੇ, ਤੇ ਆਪਾਂ ਹੁਣ ਤੇ ਇਹਨਾਂ ਨੂੰ ਖੁਸ਼ੀ ਪਈ ਫੇਰ ਮੰਗ ਲੈਣ, ਅਜੇ ਹੈਗਾ ਟਾਈਮ ਉਹਨਾਂ ਦਾ ਦੁੱਧ ਹਨਾ ਕਰਨ ਦਾ। ਤੇ ਬੱਚੇ ਡੇ ਆ ਖੇਡਣ, ਤਰਨ ਵਰਦੀ ਇਹਨਾਂ ਦਾ ਪੜਨ ਡਾਇਆ ਤੇ ਪੜ੍ਹਦੇ ਪੁੜਦੇ ਘੱਟ, ਸ਼ਰਾਰਤ ਜ਼ਿਆਦਾ ਕਰਦੇ ਆਏ।
ਗਾਇਸ,
ਤੇ ਗਾਈਸ ਤਰਨ ਸਾਡੀ ਉਹ ਕੀ ਬਣੀ ਆ ਮਰਾਸਣ।
ਲੌਂਗ ਹੇਅਰਸ ਕਹਿੰਦੇ ਹੁੰਦੇ ਆ ਮੈਜੀਸ਼ੀਅਨ।
ਤੇ ਚਲੋ ਠੀਕ ਹੈ, ਮੈਂ ਕੱਪੜੇ ਕੁਪੜੇ ਪ੍ਰੈਸ ਫਿਰ ਤੁਹਾਨੂੰ ਵਿਖਾਉਂਦੀ ਆ ਥੋੜਾ ਜਿਹਾ ਕੰਮ ਉਹ ਆਪਣਾ ਹੋਣ।
ਜੀ।
ਹਾਂਜੀ ਹਾਂਜੀ, ਫੁਲਕੇ ਲਾਉਂਦੀ ਆ।
ਹਾਂ, ਕੀ ਕਰਨ ਡੇ? ਮੈਂ ਵੀ ਮਿਸਤਰੀ ਵੱਲੋਂ ਚਲ ਗਿਆ, ਮਿਸਤਰੀ ਚਲੇ ਗਏ ਆ।
ਚਲੀਏ, ਚਲੋ ਵਧੀਆ ਵਧੀਆ।
ਹਾਂ।
ਇਹ ਵੀ ਇਹਨਾਂ ਨੂੰ ਕਹਿਣਾ ਜਿਹੜਾ ਇੱਕ ਦਿਨ ਦਾ ਇੱਕ ਦੋ ਦਿਨ ਲੱਗ ਜਾਣ ਮੇਰੇ ਹਿਸਾਬ ਨਾਲ ਹੋਰ ਇਹਨਾਂ ਦੇ
ਪਤਾ ਨਹੀਂ ਹੁਣ ਕਿੰਨੇ ਦਿਨ ਲੱਗਦੇ, ਸ਼ਾਇਦ ਕੱਲ੍ਹ ਨੂੰ ਕਰ ਹੀ ਦੇਣ, ਕਹਿਣ ਡੇ ਖਤਮ ਕਰ ਦਾਂਗੇ ਕੱਲ੍ਹ ਨੂੰ।
ਕਹਿੰਦੇ ਆ।
ਕਹਿੰਦੇ ਤਾਂ ਹੈਗੇ ਆ। ਉਹਦੇ ਅੱਜ ਹੀ ਠੇਕੇਦਾਰ ਇਹਨਾਂ ਨੂੰ ਕਹਿਣ ਡਿਆ ਸੀ, ਕਰ ਦਿਓ ਕਰ ਦਿਓ ਖਤਮ।
ਅੱਛਾ, ਠੇਕੇਦਾਰ ਨੂੰ ਪਤਾ ਪੈਸੇ ਚਲ ਗਏ ਆ, ਹੁਣ ਮੈਂ ਕਹਿ ਕਰਾ ਕਰਾ ਕੇ ਗਾਂ ਮੁੱਕ ਛੇਤੀ ਛੇਤੀ ਮਾੜਾ ਮੋਟਾ ਕਰਾ ਕੇ ਗਾਂਹ ਹੋਣਾ।
ਕਹਿੰਦੇ ਆ। ਹਾਂ। ਹਾਂ।
ਜਦੋਂ ਪੈਸੇ ਜਾਂਦੇ ਠੇਕੇਦਾਰ ਉਦੋਂ ਏਦਾਂ ਹੀ ਕਰਦੇ ਹਨਾ। ਤੇ ਹਾਂ ਹਾਂ, ਅੱਛਾ
ਨਾਲੇ ਕੰਮ ਨਹੀਂ ਹੋਣਾ ਹੈਗਾ ਇਹਦੇ ਕੋਲ ਕੋਈ ਵੀ। ਅੱਗੇ ਅੱਗੇ ਕੰਮ ਨਹੀਂ ਹੈਗਾ ਕੋਈ ਵੀ।
ਅੱਛਾ ਅੱਛਾ, ਠੀਕ ਠੀਕ ਹੈ।
ਹੂੰ।
ਤੇ ਉਹ ਦੂਜਾ ਮਾੜਾ ਕੀ ਉਹਨੂੰ ਕਹਿੰਦੇ ਆ, ਰੋਟੀ ਮੈਂ ਬੱਚਿਆਂ ਨੂੰ ਟਾਈਮ ਨਾਲ ਮੈਂ ਖਵਾ ਤੇ ਤੁਹਾਨੂੰ ਪਤਾ ਹੀ ਆ ਹੁਣ ਥੋੜਾ ਪੇਪਰ ਵੀ ਇਹਨਾਂ ਦੇ ਤੇ ਇਹਨਾਂ ਨੂੰ ਪੜ੍ਹਾਉਣਾ ਪੜ੍ਹਾਉਣਾ ਹੁੰਦਾ। ਮੈਂ ਫੁਲਕੇ 6:30 ਹੋ ਗਏ, ਰੋਟੀ ਖਵਾ ਦਿੱਤੀ ਇਹਨਾਂ ਨੂੰ, ਖਾਣ ਡੇ ਫੁਲਕਾ।
ਬਸ ਠੀਕ ਹੈ, ਠੀਕ।
ਹਾਂਜੀ, ਤੇ ਹਾਂ ਖਾਣ ਡੇ, ਵੇਖੋ ਖਾਣ ਡੇ।
ਦੇਤੀ ਰੋਟੀ ਦੇਤੀ?
ਮੈਂ ਪੁੱਛਣ ਦੀ ਫੁਲਕਾ ਚਾਹੀਦਾ ਤੈਨੂੰ, ਦੱਸ ਦਿਓ ਹੋਰ।
ਹੂੰ।
ਵੇਖੋ ਸਹੀ ਖਾਣ ਡੇ ਫੁਲਕਾ।
ਤੇ ਚਲੋ ਠੀਕ ਆ, ਵਲੋਗ ਨੂੰ ਇੱਧਰ ਹੀ ਕਰ ਦਿਓ ਹੁਣ ਤੁਸੀਂ।
ਹਾਂਜੀ, ਕਰ ਦੋ ਕਰ ਦੋ, ਹਾਂ, ਕਿਉਂਕਿ ਟਾਈਮ ਕਾਫੀ ਮਤਲਬ ਪੜ੍ਹਾਉਣ ਦਾ ਇਹਨਾਂ ਨੂੰ ਹੋਣਾ ਵਾ, ਜੇ ਬਹਿਣਾ ਵੀ ਕਈ ਲੈ ਕੇ ਇਹਨਾਂ ਨੂੰ। ਮੈਂ ਪਹਿਲਾਂ ਤੇ ਡੈ ਤਾਂ ਹੈਗਾ ਪੜ੍ਹਨ, ਪਰ ਉਹ ਤੁਹਾਨੂੰ ਪਤਾ ਆਪਣੇ ਆਪ ਨਹੀਂ ਪੜ੍ਹਦੇ।
ਠੀਕ।
ਤੇ ਮੈਂ ਫੁਲਕੇ ਫੁਲਕੇ ਦੇ ਆਵਾਂ ਇਹਨਾਂ ਨੂੰ।
ਨਾ ਨਾ ਆਪਣੇ। ਹਾਂ, ਤੇ ਚਲੋ ਠੀਕ ਆ, ਹਾਂਜੀ, ਤੇ ਵਲੌਗ ਨੂੰ ਇੱਧਰ ਹੀ ਕਰਦੇ ਆਂ ਐਂਡ।
ਓਏ ਮਨੂ ਚੱਲ।
ਤੇ ਬੱਚੇ ਰੋਟੀ ਰਾਟੀ ਖਾਂਦੇ ਪਏ ਨੇ ਤੇ ਵਲੌਗ ਇੱਧਰ ਹੀ ਕਰ ਦਿੰਦੇ ਆਂ ਐਂਡ। ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਗੁੱਡ ਨਾਈਟ। ਤੇ ਜਿਵੇਂ ਤੁਸੀਂ ਵਲੌਗ ਨੂੰ ਪਹਿਲਾਂ ਪਿਆਰ ਕਰਦੇ ਸੀ, ਇਦਾਂ ਹੀ ਪਿਆਰ ਦਿਓ ਤੇ ਤੁਹਾਨੂੰ ਡੇਲੀ ਵਲੌਗ ਮਿਲਣਗੇ। ਤੇ ਚਲੋ ਠੀਕ ਆ, ਵਲੌਗ ਇੱਧਰ ਹੀ ਕਰਦੇ ਆ ਐਂਡ। ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ, ਗੁੱਡ ਨਾਈਟ।